ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਅਰਵਿਕਾ ਦੇ ਸਫ਼ਰ ਦੇ ਵਿੱਚ ਤੇ ਅੱਜ ਜਕਾਰਤਾ 'ਚ ਮੇਰਾ ਪਹਿਲਾ ਦਿਨ।
ਸੋ ਹੁਣ ਮੈਂ ਤਿਆਰ ਹੋ ਕੇ ਰੈਸਟੋਰੈਂਟ 'ਚ ਆ ਗਈ ਹਾਂ ਬ੍ਰੇਕਫਾਸਟ ਕਰਨ, ਤੇ ਤੁਸੀਂ ਬਲੀਵ ਨਹੀਂ ਕਰੋਗੇ ਕਿ ਅੱਜ ਮੈਂ ਕਿੰਨੇ ਦਾ ਬ੍ਰੇਕਫਾਸਟ ਕਰ ਰਹੀ ਹਾਂ।
ਦਸ ਡਾਲਰ
ਅੱਜ ਮੈਂ ਕਰ ਰਹੀ ਹਾਂ ਇੱਕ ਲੱਖ ਬਾਹਠ ਹਜ਼ਾਰ ਦਾ breakfast, just breakfast, the most expensive one, ਜੋ ਕਿ ਇੰਡੋਨੇਸ਼ੀਅਨ ਕਰੰਸੀ ਹੈ, ਰੁਪੀਜ਼ ਨਹੀਂ ਹੈ, ਓਕੇ।
U S D.
ਔਰ ਜਿਹੜਾ ਕਿ ਆਪਣਾ ਆਪਣਾ ਬਣਦਾ ਹੈ ਉਹਦੇ ਵਿੱਚ ਕੀ ਬੋਲਦੀ ਹੈ, ਯੂ ਐਸ ਡੀ ਵਿੱਚ ਬਣਦਾ ਹੈ ਦਸ ਡਾਲਰ, ਠੀਕ ਹੈ। ਔਰ ਜੋ ਕਿ ਇੰਡੀਅਨ ਰੁਪੀਸ 'ਚ ਕਨਵਰਟ ਕਰ ਬਣ ਕੇ ਕਿੰਨਾ ਬਣ ਰਿਹਾ? ਨੌ ਸੌ ਰੁਪਏ। ਮੈਨੂੰ ਲੱਗਦਾ ਹੈ ਕਿ ਜਿਹੜੀ ਕੰਟਰੀਜ਼ ਦਾ ਪੈਸੇ ਦੀ ਕੀਮਤ ਜ਼ਿਆਦਾ ਦਿਖਾਈ ਜਾਂਦੀ ਹੈ ਨਾ, ਉਹ ਜ਼ਿਆਦਾ ਐਕਸਪੈਂਸਿਵ ਹੈ। ਕੱਲ੍ਹ ਇੱਕ ਪਾਣੀ ਦੀ ਬੋਤਲ ਲਈ ਹੈ ਇੱਕ ਲੀਟਰ ਦੀ, ਤੁਸੀਂ ਬਲੀਵ ਨਹੀਂ ਕਰੋਗੇ ਕਿੰਨੇ ਦੀ ਸੀਗੀ। ਦਸ ਹਜ਼ਾਰ ਦੀ ਸਿਰਫ ਇੱਕ ਪਾਣੀ ਦੀ ਬੋਤਲ ਸੀਗੀ। ਔਰ ਇੰਡੀਅਨ ਕਰੰਸੀ 'ਚ ਪਤਾ ਕਿੰਨੇ ਦੀ ਸੀਗੀ?
यहाँ तीस रुपए की है।
साठ रुपए की डेढ़ लीटर, ठीक है। और अपने यहाँ पे कितने की मिलती है? बीस या तीस रुपए की। तो ज़रूरी नहीं है कि अगर आप महंगी कंट्री में हो, मतलब जो पैसा कम दिखा रही है वो ज़्यादा एक्सपेंसिव है, जो मुझे लगा। बाकी I think मैं अच्छी लग रही हूँ। बाकी मैं आपको रेस्टोरेंट दिखाती हूँ जहाँ पे मैं ब्रेकफास्ट कर रही हूँ। ऊपर से मेरे साथ सबसे बड़ी प्रॉब्लम क्या है, मैं मीट नहीं खाती, ठीक है। मैंने चलो एग फिर भी, क्योंकि आज बुधवार है संडे, चलो खा लेती हूँ, बट मैं मीट नहीं खाती, मैं ग्लूटन नहीं खाती, मुझे वो बड़ी दिक्कत आ रही है यहाँ पे ग्लूटन फ्री ढूंढने में। राइस कहते हैं कि राइस राइस राइस, बट यहाँ यहाँ पे भी बहुत ज़्यादा मैदा कंज्यूम हो रहा है। तो अभी टोस्ट करवाया है और अ, अभी मेरे लिए कुछ बॉल आएगा जिसमें मिक्स बॉल होगा, वो देखते हैं। ਔਰ ਇਹ ਰੈਸਟ ਇਹ ਵਾਲਾ ਜਿਹੜਾ ਹੈਗਾ ਰੈਸਟੋਰੈਂਟ ਹੈਗਾ ਆ, ਜਿੱਥੇ ਅਸੀਂ ਇਸ ਸਮੇਂ ਖਾਣਾ ਖਾਣ ਆਈ ਹਾਂ ਮੈਂ। ਤੁਸੀਂ ਦੇਖ ਸਕਦੇ ਹੋ, ਔਰ ਇਹ ਦੀਦੀ ਨੇ ਸਾਡੀ ਬੜੀ ਹੈਲਪ ਕੀਤੀ ਹੈ। ਇਹ ਜਿਹੜੀ ਦੀਦੀ ਉੱਥੇ ਵਿਚਾਰੀ ਬਿੱਲ ਲੈ ਕੇ ਖੜੋਤੀ ਹੈ, ਪਿਆਰੀ ਸੀਗੀ। ਇਹ ਖਾਣਾ ਹੈ ਇੱਥੇ। ਮੈਨੂੰ ਪਹਿਲੇ ਸਾਰੇ ਬੋਲਦੇ ਸੀ, ਤੂੰ ਬਾਹਰ ਘੁੰਮਣ ਜਾਏਂਗੀ ਨਾ, ਤੈਨੂੰ ਬਹੁਤ ਦਿੱਕਤ ਆਏਗੀ, ਕਿਉਂ ਖਾਣੇ ਦੇ ਮਾਮਲੇ 'ਚ। ਉਹ ਗੱਲ ਬਿਲਕੁਲ ਸੱਚ ਹੈ। ਮੇਰੇ ਕੋਈ ਨਖਰੇ ਨਹੀਂ ਆ, ਬਸ ਮੇਰੇ ਖਾਣੇ ਦੇ ਹੀ ਨਖਰੇ ਕਿ ਮੈਨੂੰ ਚਾਵਲ ਚਾਹੀਦੇ ਹੁੰਦੇ ਆ, ਮੈਂ ਗਲੂਟਨ ਫ੍ਰੀ ਖਾਣਾ ਖਾਂਦੀ ਹਾਂ, ਮੈਨੂੰ ਗਲੂਟਨ ਤੋਂ ਬਹੁਤ ਦਿੱਕਤ ਹੈ, ਚਿਕਨ ਨਹੀਂ ਖਾਂਦੀ, ਮਟਨ ਨਹੀਂ ਖਾਂਦੀ। ਔਰ ਇੱਥੇ ਆਫ ਕੋਰਸ ਬੀਫ ਬਹੁਤ ਜ਼ਿਆਦਾ ਹੈ, ਤਾਂ ਦਸ ਵਾਰ ਪੁੱਛਣੇ ਪੈਂਦਾ ਹੈ। This is like she has a tofu. Tofu is also fish, tofu is also in vegetables, ਮਤਲਬ you know soya paneer ਜਿਹੜਾ ਬੋਲਦੇ ਆ। ਸੋ ਬਹੁਤ ਦਸ ਵਾਰ ਪੁੱਛਣੇ ਪੈਂਦਾ ਹੈ ਚੀਜ਼ਾਂ ਨੂੰ, ਥੋੜ੍ਹਾ ਜਿਹਾ ਉਹ ਚੀਜ਼ ਹੈ ਖਾਣੇ ਦੇ ਮਾਮਲੇ ਥੋੜ੍ਹੀ ਮਗਜ਼ਮਾਰੀ ਹੈ, ਪਰ ਉੱਦਾਂ ਸਭ ਕੁਝ ਠੀਕ ਹੈ। ਉਹਨਾਂ ਨੇ ਸਾਨੂੰ ਇਹ ਵੀ ਦਿੱਤਾ ਹੈ, ਪਤਾ ਨਹੀਂ ਇਹ ਕੀ ਚੀਜ਼ ਹੈ, ਟੋਕਨ ਨੰਬਰ ਸ਼ਾਇਦ ਲੱਗਦਾ ਪਿਆ, ਦੇਖਦੇ ਕੀ ਕਰਦਾ ਹੈ ਇਹ। ਦੇਖੋ, ਉਹਦੀ ਲਾਈਟ ਵੀ ਜਲਦੀ ਪਈ ਹੈ, ਧਿਆਨ ਨਾਲ ਦੇਖੋ। ਮਤਲਬ ਰੈਸਟੋਰੈਂਟ ਦੇ ਵਿੱਚ ਸਾਨੂੰ ਕੁਝ ਦਿੱਤਾ ਹੈ, ਪਤਾ ਨਹੀਂ ਇਹਦੇ ਬਟਨ ਬੁਟਨ ਕੁਝ ਵੀ ਨਹੀਂ ਹੈ, ਪਰ ਇਹ 'ਚ ਲਾਈਟ ਜਲਦੀ ਪਈ ਹੈ। ਚਾਰਜ ਕਿੱਥੋਂ ਕਰਦੇ ਹੋਣਗੇ? ਅੱਛਾ, ਇਹ ਵੀ ਹੈ। ਦੇਖੋ, ਅਗਰ ਧਿਆਨ ਨਾਲ ਦੇਖੋ, ਵਿੱਚ ਲਾਈਟ ਜਲਦੀ ਪਈ ਹੈ, ਪਤਾ ਨਹੀਂ ਕਿਆ ਚੀਜ਼ ਹੈ, ਮੈਂ ਵੀ ਪਹਿਲੀ ਵਾਰ ਦੇਖੀ ਹੈ। ਚਲੋ, ਐਡਵਾਂਸ ਕੰਟਰੀਜ਼ ਹੈ ਇਹਨਾਂ ਦੀ, ਮੈਨੂੰ ਬਹੁਤ ਚੀਜ਼ਾਂ ਸਾਫ਼ ਸੁਥਰੀ ਹੈ। ਉੱਪਰੋਂ ਦੀ ਸਭ ਤੋਂ ਵਧੀਆ ਗੱਲ ਮੈਂ ਦੱਸਾਂ, ਇੱਥੇ ਸਾਡਾ ਮੇਰਾ ਜੋ ਹੋਟਲ ਹੈ ਉਹ ਉਸ ਸਾਈਡ 'ਚ ਹੈ, ਤੇ ਜਦੋਂ ਰੋਡ ਕ੍ਰੋਸ ਇੱਧਰਲੀ ਸਾਈਡ ਕਰਦੇ ਆ ਨਾ, ਸਾਡੇ ਇੰਡੀਆ 'ਚ ਤਾਂ ਗੱਡੀਆਂ ਦੌੜੀ ਜਾਂਦੀਆਂ, ਦੌੜੀ ਜਾਂਦੀਆਂ, ਦੌੜੀ ਜਾਂਦੀਆਂ। ਇੱਥੇ ਨਹੀਂ, ਇੱਥੇ ਜਿੱਦਾਂ ਤੁਸੀਂ ਜ਼ੈਬਰਾ ਲਾਈਨ 'ਤੇ ਖੜ੍ਹੇ ਹੋ, ਜ਼ੈਬਰਾ ਲਾਈਨ 'ਤੇ ਜਿੱਦਾਂ ਖੜ੍ਹੇ ਹੋ ਤਾਂ ਗੱਡੀਆਂ ਆਪਣੇ ਆਪ ਰੁਕ ਜਾਂਦੀਆਂ, ਤੁਸੀਂ ਕ੍ਰੋਸ ਕਰੋ। ਤਾਂ ਬਹੁਤ ਜ਼ਿਆਦਾ ਔਰਗਨਾਈਜ਼ ਸਿਸਟਮ ਹੈ, ਬਹੁਤ ਜ਼ਿਆਦਾ ਵਧੀਆ ਲੋਕ ਹੈ, ਵਧੀਆ ਤਰੀਕੇ ਨਾਲ ਇੱਥੇ ਲੋਕ ਫੋਲੋ ਕਰ ਰਹੇ ਆ ਚੀਜ਼ਾਂ, ਤੇ ਚੰਗਾ ਲੱਗਾ ਜਾਣ ਕੇ। ਔਰ ਬਸ ਹੁਣ ਦੇਖਦੇ ਹਾਂ ਫੂਡ 'ਚ ਕੀ ਆਉਂਦਾ ਹੈ।
देखते हैं क्या होता है जब ਆਰਡਰ ਆਏਗਾ। ਪੰਦਰਾਂ ਨੰਬਰ ਆਰਡਰ ਹੈ ਸਾਡਾ। ਤੇ ਕੱਲ ਜੋ ਏਅਰਪੋਰਟ ਆਪਾਂ ਜਾਣਾ ਹੈ, ਉਹ ਮੇਰੇ ਹੋਟਲ ਤੋਂ ਆਪਣਾ ਮੇਨ ਲੋਕੇਸ਼ਨ ਤੱਕ ਹੈਗਾ ਇੱਕੀ ਕਿਲੋਮੀਟਰ ਦੂਰ। ਸੋ ਦੇਖਦੇ ਆ ਕੀ ਬਣਦਾ ਆ ਬਸ। ਸੋ ਇਹ ਦੇਖੀਏ, ਇਹ ਦੇਖੋ ਮੇਰਾ ਆਰਡਰ ਜੋ ਆ ਗਿਆ ਆ ਔਰ ਦੇਖੋ ਇਹਨੇ ਵੱਜਣਾ ਸ਼ੁਰੂ ਕਰਤਾ ਆ। ਅੱਛਾ, ਇਸੇ ਕੰਮ ਲਈ ਸੀਗਾ, ਵੱਜਣ ਵਾਸਤੇ। ਕਿੰਨਾ ਵਧੀਆ ਸਿਸਟਮ ਹੈ ਨਾ। ਸੋ ਇਹ ਰਿਹਾ ਅੱਜ ਦਾ ਮੇਰਾ ਬ੍ਰੇਕਫਾਸਟ, ਚਾਈਨੀਜ਼ ਸੂਪ ਜੋ ਕਿ ਮੈਂ ਲੱਭ ਰਹੀ ਸੀ, ਐਂਡ ਇਹ ਰਿਹਾ ਸਾਡੇ ਸਰ ਜੀ ਦਾ ਬ੍ਰੇਕਫਾਸਟ। ਸੋ ਇਹ ਮੇਰਾ ਸੂਪ ਆ ਗਿਆ। ਸੂਪ I don't know ਕਿਆ ਹੈ, ਔਰ ਇਹਦੇ ਨਾਲ ਨਿੰਬੂ ਵੀ ਦਿੱਤਾ ਆ। This is look like this. ਮੈਂ ਖਾਇਆ ਇਹਨੂੰ, ਬਟ ਇਦਾਂ ਲੱਗਦਾ ਪਿਆ ਜਿੱਦਾਂ ਜਿੱਦਾਂ ਪਤਾ ਨਹੀਂ ਅਜੀਬ ਜਿਹਾ, ਇਹਦੇ ਵਿੱਚ ਨਾ ਸਟਾਰਚ ਜਿਹਾ, ਲਾਈਕ ਜਿੱਦਾਂ ਪਤਾ ਨਹੀਂ ਅਜੀਬ ਜਿਹਾ ਲੱਗ ਰਿਹਾ, ਪਰ ਹੈ ਟੇਸਟੀ ਆ। I don't know, tasty ਵੀ ਨਹੀਂ ਕਹਿ ਸਕਦੀ, ਪਰ ਖਾਣੀ ਆ। ਜਿਹੜਾ ਹੈਗਾ ਨਾ ਇਹ ਇੰਨਾ ਜ਼ਿਆਦਾ ਮਤਲਬ ਵੀ ਮਤਲਬ ਮੈਂ ਦੱਸ ਨਹੀਂ ਸਕਦੀ। ਔਰ ਦੇਖੋ, ਇਹਨੂੰ ਬੋਲਦੇ ਆ ਸੌਫਟ ਬੋਇਲ ਐਗ। ਮਤਲਬ ਮੈਂ ਐਜ਼ ਅ ਵੈਜੀਟੇਰੀਅਨ, ਮਤਲਬ ਠੀਕ ਹੈ ਮੈਂ ਅੰਡਾ ਵਿੱਚ ਵਿੱਚ ਖਾ ਲੈਣੀ, ਪਰ ਮੈਂ ਨੋਨ ਵੈਜ, ਇਹਦੀ ਸਮੈਲ ਇੱਦਾਂ ਆ ਇਸ ਵਾਰੀ ਆ ਜਿੱਦਾਂ ਨਾ ਜਿੱਦਾਂ ਮੀਟ ਦੋ ਤਿੰਨ ਦਿਨ ਦਾ ਸੜ ਨਹੀਂ ਗਿਆ ਹੁੰਦਾ, ਮਾਰਕੀਟ 'ਚ ਹੁੰਦਾ ਆ, ਉੱਦਾਂ ਦੀ ਦੀ ਸਮੈਲ ਹੈ। ਪਰ ਮੈਨੂੰ ਇੰਨਾ ਜ਼ਿਆਦਾ ਬੇਕਾਰ ਲੱਗਾ, ਇੰਨਾ ਜ਼ਿਆਦਾ ਬੇਕਾਰ ਸਮੈਲ ਚੜ੍ਹ ਗਈ। ਫਿਰ ਮੈਨੂੰ ਸਰ ਕਹਿੰਦੇ ਵਿੱਚ ਖਾ ਲੈ, ਔਰ ਮੈਂ ਇਹ ਅੰਡਾ ਖਾ ਰਹੀ ਹਾਂ ਹੁਣ, ਠੀਕ ਹੈ। ਮੈਂ ਕਿਹਾ ਸਰ ਤੁਸੀਂ ਮੇਰੇ ਲਈ ਅੰਡਾ, ਕਹਿੰਦਾ, ਉਹਨਾਂ ਨੇ ਮੈਨੂੰ ਪਹਿਲੇ ਕਿਹਾ ਸੀਗਾ ਕਿ ਤੈਨੂੰ ਬਾਹਰ ਦੇਸ਼ 'ਚ ਬਹੁਤ ਪ੍ਰੋਬਲਮ ਆਣੀ ਖਾਣੇ ਦੇ ਵਿੱਚ, ਕਿਉਂਕਿ ਇੱਕ ਤੇਰਾ ਗਲੂਟਨ ਦਾ ਚੱਕਰ, ਇੱਕ ਤੇਰਾ ਦੋ ਤਿੰਨ ਉਹਨਾਂ ਨੇ ਚੱਕਰ ਬੋਲੇ ਸੀ, ਉਹ ਮੈਂ ਮੰਨੀ ਆ। ਮੈਂ ਕਿਹਾ ਤੁਸੀਂ ਮੇਰੇ ਲਈ ਅੰਡਾ ਲਿਆਇਆ ਕਰੋ, ਮੈਂ ਬੋਇਲ ਕਰਕੇ ਖਾ ਲਾਂਗੀ, ਮੈਂ ਨਹੀਂ ਖਾ ਸਕਦੀ ਬਾਹਰ ਦਾ ਸਮਾਨ ਵੀ, ਮੇਰਾ ਤਾਂ ਨੱਕ ਤੇ ਚੜ੍ਹਦਾ ਪਿਆ, ਇੰਨੀ ਗੰਦੀ ਸਮੈਲ ਹੈ ਇਹਦੀ, ਇੰਨੀ ਗੰਦੀ ਸਮੈਲ, ਟੇਸਟ ਤਾਂ ਛੋੜੋ, ਸਮੈਲ ਹੀ ਬੜੀ ਬੁਰੀ ਹੈ। ਸਰ ਕਹਿੰਦੇ ਖਾ ਲੈ ਅੱਖਾਂ ਬੰਦ ਕਰਕੇ। ਮੈਂ ਕਿਹਾ ਅੱਖਾਂ ਬੰਦ ਕਰਕੇ ਕਿੱਦਾਂ ਖਾਵਾਂ, ਹੈ ਨਾ, ਨਹੀਂ ਖਾਇਆ ਜਾ ਰਿਹਾ। ਪਤਾ ਨਹੀਂ ਲੋਕ ਕਿੱਦਾਂ ਜੀ ਰਹੇ ਆ ਇੱਥੇ, ਇਹਨਾਂ ਨੇ ਇਹਨਾਂ ਨੇ ਆਥੈਂਟਿਕ ਫਲੇਵਰ ਹੀ ਨਹੀਂ ਖਾਦੇ, ਪਤਾ ਨਹੀਂ ਇੱਥੇ ਮਸਾਲੇ ਨਹੀਂ ਪੁੱਜੇ ਮੈਨੂੰ ਲੱਗਦਾ। ਤੇ ਹੁਣ ਬਸ ਮੈਂ ਖਾਣੀ ਆ। ਬਹੁਤ ਅਜੀਬ ਤਰੀਕੇ ਦਾ ਟੇਸਟ ਹੈ ਯਾਰ। How how can people eat that ਯਾਰ? ਇੰਨਾ ਮਤਲਬ ਯੂ ਪਰ ਇਹ ਅੱਛਾ ਹੈ ਇਸ ਸੈਂਡਵਿਚ ਨੂੰ ਮੈਂ ਖਾ ਕੇ ਦੇਖਦੀ ਹਾਂ, ਉਸ ਤੋਂ ਵੀ ਅੱਛਾ ਨਿਕਲੇ। ਔਰ ਮੈਂ ਅੰਡਾ ਖਾਣੀ ਹੈ, ਇਹੀ ਆਪਸ਼ਨ ਹੈ। ਮੈਂ ਕਿਹਾ ਤੁਸੀਂ ਮੇਰੇ ਲਈ ਅੰਡਾ ਲਿਆਇਆ ਕਰੋ, ਮੈਂ ਬੋਇਲ ਕਰਕੇ ਖਾ ਲਾਂਗੀ ਪਲੀਜ਼। ਕਾਫੀ ਪੀਤੀ ਹੈ ਜੀ ਕੋੜੀ, ਹਾਏ ਰੱਬਾ, ਦੁੱਧ ਵਾਲੀ ਕਾਫੀ ਇੰਨੀ ਕੋੜੀ। ਕਾਫੀ ਪੀਤੀ ਆ ਹੁਣੀ ਮੈਂ, ਇਹ ਵਾਲੀ ਕਾਫੀ ਪੀਤੀ ਆ, ਕੋੜੀ ਕਾਫੀ, ਦੁੱਧ ਪਾ ਕੇ ਦਿੱਤੀ ਇਹਨਾਂ ਨੇ ਕਾਫੀ ਦਿੱਤੀ, ਫਿਰ ਵੀ ਇੰਨੀ ਕੋੜੀ। ਤੇ ਉਹਦੀ ਇਹ ਦੇਖੋ, ਇਹ ਬਹੁਤ ਟੇਸਟੀ ਆ।
चीनी चाहिए, चीनी डाल लो। ग्लूटन फ्री, तेरे साथ एक दिक्कत है, ग्लूटन फ्री चाहिए मुझे।
ਜੋ ਵੀ ਮੈਂ ਖਾਧਾ ਸੀ ਨਾ, ਉਹਦੀ ਸਮੈਲ ਹੀ ਵਾਲੀ ਮੇਰੇ ਹੱਥ ਚੋਂ ਨਹੀਂ ਜਾ ਰਹੀ ਹੈ। ਸੋਚੋ ਕਿੱਦਾਂ ਦਾ ਹੋਊਗਾ। ਥੋੜਾ ਜਦੋਂ ਵੀ ਇੰਡੋਨੇਸ਼ੀਆ ਆਓ, ਕੋਸ਼ਿਸ਼ ਕਰੋ ਥੋੜਾ ਸੋਚ ਸਮਝ ਕੇ ਖਾਓ ਜਾਂ ਫਿਰ ਲੋਕਲ ਇੰਡੋਨੇਸ਼ੀਆ ਲੋਕਾਂ ਨੂੰ ਮਿਲੋ। ਤੁਹਾਨੂੰ ਹੁਣ Joye ਨਾਲ ਮਿਲਾਉਂਦੇ ਹਾਂ, ਜੋ ਮੈਨੂੰ ਕੁਝ ਅੱਛਾ ਖਿਲਾਏਗਾ, I hope so. ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਆ Joye ਦੇ ਨਾਲ। ਅੱਜ ਫਾਈਨਲੀ Joye ਫਿਰ ਤੋਂ ਆ ਗਿਆ ਹੈ ਸਾਨੂੰ Joye ਦੇਣ ਦੇ ਲਈ ਲਾਈਫ 'ਚ। Joye ਕੋ ਢੂੰਡਦੀ ਢੂੰਡਦੀ Joye ਕੀ ਕਾਰ ਕੇ ਪਾਸ, Joye ਦੀ ਕਾਰ ਦੇ ਕੋਲ ਚਲ ਗਈ ਸੀ। Joye ਨੂੰ ਲੱਭਦੀ ਲੱਭਦੀ Joye ਇੱਧਰ ਹੈ। Say Joye, Joye say hi.
Hi Joy.
Hi. Hello.
Hati hati Joye.
Hati-hati. Yes. Not hati. Hati is heart.
ਹਾਂ ਹਾਂ, hati hati and teman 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 teman.
Hati-hati is be careful. Taman. Taman is park.
Hati hati means be careful and taman means park.
Yep. Now you can speak Indonesian.
Yeah. Yeah. ਮੈਂ ਤੁਹਾਨੂੰ ਲੈ ਕੇ ਆਈ ਹਾਂ ਇੰਡੋਨੇਸ਼ੀਆ ਦੀ ਇੱਕ ਖੂਬਸੂਰਤ ਦੁਨੀਆ ਦੇ ਵਿੱਚ। ਸਾਡੇ GemMarket ਦਿੱਲੀ ਦੇ ਕਿੱਦਾਂ ਦੇ ਆ, ਇੱਥੇ ਮੈਂ ਲੈ ਕੇ ਆਈ ਹਾਂ ਤੁਹਾਨੂੰ ਇੰਡੋਨੇਸ਼ੀਆ ਦੇ GemMarket ਵਿੱਚ। ਆ ਇੰਡੋਨੇਸ਼ੀਆ ਦਾ GemMarket. ਇੰਡੋਨੇਸ਼ੀਆ 'ਚ ਹੀ ਇਹ ਦੇਖੋ, ਸਟਾਰਟ ਹੁੰਦੇ ਹੀ ਜੈਮ ਜਿਹੜੇ ਆ ਉਹ ਦਿਖਣਾ ਸ਼ੁਰੂ ਹੋ ਜਾਣਗੇ। ਇੰਡੋਨੇਸ਼ੀਆ ਦੀ GemMarket ਚ ਲੈ ਕੇ। And this is Joy, <laughs> ਜੋ ਹਮੇਂ ਲੇਕਰ ਆਇਆ, ਜੋ ਸਾਨੂੰ ਲੇਕਰ ਆਇਆ ਇੱਥੇ। So yeah, this is gem market. I'm also exploring that. See, these are the lots of gems right there. ਇਹ ਦੇਖੋ GemMarket ਹੈ ਜਿਹਨੂੰ ਹੁਣ ਆਪਾਂ ਐਕਸਪਲੋਰ ਕਰਾਂਗੇ। ਔਰ ਇਹ ਦੇਖੋ, ਅਲੱਗ-ਅਲੱਗ ਕਿਸਮ ਦੇ ਗਹਿਣੇ, ਚੀਜ਼ਾਂ ਬਣਾ ਰੱਖੀਆਂ ਇੱਥੇ।
ये है वो GemMarket, कितना बड़ा है।
See bracelets,
Ini apa ya, Mbak?
Buddha.
Tulang ya?
This is a Buddha. This is what I look, you see. ਇਹ ਜੋ ਹੈਗਾ ਸਿਗਰਟ ਵਾਸਤੇ ਆ।
Ini dari batu.
Cigarette
Apa kaca?
ਦੇਖੋ, Batu batu batu.
Batu.
<laughs> These are diamonds, multi stones.
Yeah. And you also deal with the, like this same topaz ten dollar. Yeah. Or in Sri Lanka, seven dollar, eight dollar. Same.
Gem market ਆਪਾਂ ਘੁੰਮਦੇ ਪਏ ਆ। ਜੋ ਇਹ ਸਾਡੇ ਨਾਲ ਹੈ, ਸਾਨੂੰ ਘੁਮਾਉਂਦਾ ਪਿਆ। ਦੇਖਣ 'ਚ ਹੀਰੇ ਆ ਪਰ ਇਹ ਹੀਰੇ ਨਹੀਂ ਆ, ਨਕਲੀ ਹੀਰੇ ਆ। ਤੇ ਇਹ ਹੈਗੀ ਆ ਤੁਹਾਡੀ ਪਿਆਰੀ Arvika Thakur ਜੈਮਸ ਮਾਰਕੀਟ 'ਚ ਘੁੰਮਦੇ ਹੋਏ। ਦੇਖੋ, ਯਹਾਂ ਪੇ ਡੱਬੀਆਂ ਵੀ ਹੈ। ਅੰਗੂਠੀ ਲਿਆ ਕੇ ਕਿਸੇ ਨੇ ਪ੍ਰਪੋਜ਼ ਕਰਨਾ ਹੋਵੇ ਤੇ ਕਰ ਸਕਦਾ ਆ। ਦੇਖੋ, ਮੈਨੂੰ ਅੰਗੂਠੀਆਂ ਦਾ, ਹੀਰਿਆਂ ਦਾ, ਮੋਤੀਆਂ ਦਾ ਬਹੁਤ ਸ਼ੌਂਕ ਹੈ। ਜੇ ਕੋਈ ਗਿਫਟ ਕਰਨਾ ਚਾਹੁੰਦਾ ਦੇ ਸਕਦਾ ਆ, ਮੇਰੇ ਵੱਲੋਂ ਕੋਈ ਆਪੱਤੀ ਨਹੀਂ ਹੈ, ਠੀਕ ਹੈ। <laughs> ਨਾ ਆਪੱਤੀ ਹੈ ਤੇ ਨਾ ਆਪੱਤੀ ਹੈ, ਦੋਨੇ ਨਹੀਂ ਹੈ। ਸੋ ਬਿਊਟੀਫੁਲ ਯਾਰ, these are so beautiful and you know stone market. You can see people are buying.
See, these stones are so so beautiful. ਕਿੰਨੇ ਸੋਹਣੇ ਸੋਹਣੇ ਆ ਨਾ ਸਾਰਾ ਕੁਝ।
ਤੇ ਬਹੁਤ ਜ਼ਿਆਦਾ ਜੈਮ ਸੀਗੇ, ਦਿਲ ਕਰ ਰਿਹਾ ਸੀ ਸਾਰੀ ਦੀਆਂ ਸਾਰੀਆਂ ਅੰਗੂਠੀਆਂ ਖਰੀਦ ਲਾਂ, ਸਭ ਕੁਝ ਲੈ ਜਾ। ਸਭ ਕੁਝ ਇੰਨਾ ਸੋਹਣਾ, ਇੰਨਾ ਪਿਆਰਾ ਸੀਗਾ, ਤੁਸੀਂ ਦੇਖ ਸਕਦੇ ਹੋ ਚਮਕਦਾਰ। ਪਰ ਐਕਸਪਰਟ ਸਾਡੇ ਨਾਲ ਸੀ, ਉਹਨਾਂ ਨੇ ਸਾਨੂੰ ਓਰੀਜਨੈਲਿਟੀ ਦੱਸੀ ਕਿ ਸਭ ਕੁਝ ਰੀਅਲ ਨਹੀਂ ਹੈ।
ਲੋਟਸ ਆਫ ਕਿੰਨੀ ਸਾਰੀਆਂ ਅੰਗੂਠੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਹੈ, ਪਰ ਕਹਿੰਦੇ ਆ ਅਸਲੀ ਨਹੀਂ ਹੈ। Hi, hi, hi. No, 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 I am just I'm just taking the video. Okay, thank you. Video ਲੈ ਰਹੀ ਹਾਂ। ਇਹ ਦੇਖੋ, ਵੀਡੀਓ ਲੈਂਦੀ ਹੋਈ ਮੈਂ। ਇਹਨਾਂ ਨੇ ਵਿਚਾਰਿਆਂ ਨੇ ਮੈਨੂੰ ਬੁਲਾਇਆ, ਕਹਿੰਦੇ ਕਿ ਸਾਡੀ ਵੀ ਵੀਡੀਓ ਲੈ ਲਓ। ਇਹ ਦੇਖੋ ਵੀਰ ਜੀ, ਕਿੰਨੇ ਚੰਗੇ ਵੀਰ ਜੀ ਆ, ਬੰਦੇ ਪਿਆਰੇ ਆ ਇੱਥੋਂ ਦੇ। ਹੈਲੋ, ਹੈਲੋ, ਦੇਖੋ ਕਿੰਨੇ ਵਿਚਾਰੇ ਹੈਲੋ ਹੈਲੋ ਕਰਦੇ ਪਏ ਆ। Hello, hello.
Indonesian stone.
ਓ ਨਾਈਸ। ਇਹ ਇਹ ਇੰਡੋਨੇਸ਼ੀਅਨ ਸਟੋਨ ਹੈ, ਇੰਡੋਨੇਸ਼ੀਅਨ ਸਟੋਨ ਹੈ। ਹੁਣ
Bacan. Name Bacan.
Name Bachchan.
Bacan.
Oh nice.
From this Maluku.
Maluku, nice. This is from Maluku, but ਦੇਖ ਕੇ ਤਾਂ ਸਾਡੇ ਐਕਸਪਰਟ ਸਾਡੇ ਨਾਲ ਚੱਲ ਰਹੇ ਨੇ, ਜਿਹੜੇ ਸਾਨੂੰ ਦੇਖ ਕੇ ਦੱਸਣਗੇ ਕਿ ਅਸਲੀ ਹੈ, ਨਕਲੀ ਹੈ।
Barack Obama like
ਯਾ ਇਹ ਦੇਖੋ ਸਲਮਾਨ ਖਾਨ ਵਾਲਾ ਫਿਰੋਜ਼ਾ। This is Firoza, this is Firoza.
Ah, ini ada Indonesia nih.
This is Indonesian leopard.
Ya, kaligrafi.
Oh nice. कौन सा है? Which one is ये कौन, which one, कौन सा कौन सा है, कौन सा है Name?
Ya.
अच्छा, Singapore leopard, Indonesia leopard, Agat.
Indo Indonesian. Aget. Aget, aget.
Oh nice, nice. Just put in back and I'm just trying to cover it. Okay, thank you buddy, thank you.
Opal. Price?
This look like a ruby.
Gomedh.
Ruby ਲੱਗ ਰਹੀ ਹੈ। ਗੋਮੇਦ ਜੋ ਮੈਂ ਪਾਇਆ ਹੈ।
मैं वो मूंगा है।
ਅੱਛਾ, ਇਹ ਗੋਮੇਦ ਹੈ ਜਿਹੜਾ ਰਾਹੂ ਕੇਤੂ ਖਰਾਬ ਹੋਣ ਤੇ ਪਾਇਆ ਜਾਂਦਾ ਆ।
Thank you.
ਸੋ ਹੁਣ ਸਾਡੇ ਐਕਸਪਰਟ ਆ ਚੁੱਕੇ ਆ ਦੇਖਣ ਵਾਸਤੇ ਕੀ ਚੀਜ਼ ਹੈ।
Delapan.
Which stone?
Stone.
Name of stone?
Aget.
Hakik.
Iya, akik.
Hakik.
Akik. Bacan.
Bachchan, his name is Bachchan.
Ini yang booming kemarin. Barack Obama bawa Amerika.
This is from Kalimantan.
Ya.
This is from Kalimantan. The crystal.
Borneo.
Borneo, yeah, Kalimantan.
Uh,
Crystal.
which stone is uh, the Hakik?
Hakik.
Akik. Ini gambar picture ikan-ikan.
Ikan ikan.
Nah.
Fish.
Iki iki. ਨਹੀਂ, ਹਾਥੀ ਹਾਥੀ।
Hathi hai.
<laughs> Nice. And which stone is it?
Ya.
Which stone name? Stone name?
Uh, Aget Sulaimani.
Sulaimani.
Ya, akik.
You know, in India, in India, you said, you said, oh, sorry, you said this is a Bachchan.
India, in Bacan.
But in India, there is a very big star whose name is Bachchan, Amitabh Bachchan.
Uh, Amitabh Bachchan.
You know them? You know him?
Ah, yeah, I know Amitabh Bachchan.
Uh, you know Amitabh Bachchan. Nice. You see Bollywood movies?
Ya, Amitabh Bachchan, Amir Khan.
You see Bollywood? Oh.
Ah.
<laughs>
<laughs> Kajol.
Oh, Kajol.
<laughs>
Which is your favorite movie in India? Which is which movie you have ever seen?
Yes.
Kuch Kuch Hota Hai?
Uh, yes, this I must school.
Oh, you have seen the Indian movie.
I like movie India.
Oh, oh, nice, nice.
Yes, this one, Shah Rukh Khan.
<laughs> हाँ. Oh, <laughs> nice, nice.
<laughs>
Buy big one also.
So ये देखिए सलमान खान का फिरोजा। <laughs> You are artist? You are like you are artist? You are making the rings? You are making the rings? You are creating the rings? You are creating the ring?
Kamu yang bikin itu.
Iya.
Oh, nice, nice.
Aku pasang batu.
Oh, you are artist. Nice, nice. I can see that. Oh, thank you, thank you. ਦੀ ਤਰ੍ਹਾਂ ਸਾਡੇ ਇੱਥੇ ਵੀ ਲੋਕੀ ਹਸਤਕਾਰ ਤੁਹਾਨੂੰ ਮਿਲ ਜਾਣਗੇ, ਆਰਟਿਸਟ ਜਿਹੜੇ ਕਿ ਸੁਨਿਆਰਿਆਂ ਦਾ ਕੰਮ ਕਰਦੇ ਆ। ਜ਼ਰੂਰੀ ਨਹੀਂ ਆਰਟਿਸਟ ਜੋ ਗਾਉਂਦਾ ਹੈ, ਜੋ ਜੋ ਗਾਣੇ ਗਾਉਂਦਾ ਮੂਵੀ 'ਚ ਹੀ ਆਰਟਿਸਟ ਆ। ਆਰਟਿਸਟ ਪੇਂਟਰ ਹੋ ਸਕਦਾ ਹੈ, ਆਰਟਿਸਟ ਜਵੈਲਰੀ ਦਾ ਕੰਮ ਕਰਨ ਵਾਲਾ ਹੋ ਸਕਦਾ। ਹਰ ਇੱਕ ਆਰਟਿਸਟ ਹੈ ਜੋ ਕਿਸੇ ਨਾ ਕਿਸੇ ਕ੍ਰੀਏਟਿਵ ਫੀਲਡ ਨਾਲ ਜੁੜਿਆ ਹੋਇਆ ਹੈ, ਮੇਰਾ ਮੰਨਣਾ ਹੈ, ਔਰ ਇਸ ਲਈ ਮੈਂ ਸਾਰਿਆਂ ਨੂੰ ਆਰਟਿਸਟ ਮੰਨਦੀ ਆ। ਔਰ ਇਹ ਦੇਖੋ, ਸਾਰਿਆਂ ਨੂੰ ਮਿਲ ਰਹੀ ਹੈ ਇੱਥੇ। ਬੜੇ ਬੜੇ ਚੰਗੇ ਲੋਕ ਨੇ, ਵਧੀਆ ਲੱਗ ਗਿਆ ਸਾਰਿਆਂ ਨੂੰ ਮਿਲ ਕੇ ਇੱਥੇ ਇੰਡੋਨੇਸ਼ੀਆ ਦੇ। ਦੇਖੋ, ਸਾਰੇ ਆਰਟਿਸਟ ਬੈਠੇ ਨੇ, ਸਾਰੇ ਹੱਥ ਦਾ ਕੰਮ ਕਰ ਰਹੇ ਨੇ। ਸੜੀ ਦੇ ਛੱਲੇ ਜਿੰਨੇ ਵੀ ਪਾਣੇ ਆ, ਮਜ਼ਾਕ ਕਰਦੀ ਪਈ ਆ। ਸੋਨੇ ਚਾਂਦੀ ਦੀ ਰਿੰਗਸ ਹੈ। ਅਗਰ ਤੁਸੀਂ ਦੇਖੋ, ਇਹ ਫਰੇਮਸ ਹੈ। ਅਗਰ ਤੁਸੀਂ ਦੇਖੋਗੇ, ਫਰੇਮਸ ਹੈ। ਤੁਸੀਂ ਆਪਣਾ ਪੱਥਰ ਲਿਆ ਕੇ ਇਸ ਫਰੇਮ 'ਚ ਜੁਗਾੜ ਸਕਦੇ ਆ।
This is gold? No. Aluminium, right?
ਆਹ ਤਰੀਕੇ ਨਾਲ ਛੈਣੀਆਂ ਹਥੌੜੀਆਂ ਲੈ ਕੇ। ਇਹ ਦੇਖੋ, ਇੱਥੇ ਵੀ ਸਾਡੇ ਇੰਡੀਆ ਦੇ ਲਿਖਾ ਹਸਤਕਾਰ ਕੰਮ ਕਰ ਰਹੇ ਆ ਆਰਟਿਸਟ। ਇਹ ਦੇਖੋ, ਇਹ Diamond ਲਗਾ ਰਹੇ ਆ, ਹੀਰਾ ਜਵਾਹਰਾਤ ਜਗਾੜ ਰਹੇ ਆ
ये कारीगर हैं।
ਕਾਰੀਗਰ। ਇਹ ਵੀ ਦੇਖੋ, ਇਹ ਵੀ ਕਾਰੀਗਰ ਹੈ।
हाथ के हाथ अंगूठी बना दो।
ਹੱਥ ਦੇ ਹੱਥ ਅੰਗੂਠੀ ਬਣਾ ਦਿੰਦੇ ਆ ਨਵੀਂ, ਜਿੱਦਾਂ ਦਾ ਡਿਜ਼ਾਈਨ ਵੱਲ ਉੱਦਾਂ ਦਾ ਬਣਾ ਦਿੰਦੇ ਆ। ਕਿੰਨੇ ਟੈਲੈਂਟਡ ਲੋਕ ਆ। ਦੇਖੋ, ਕਿੰਨੀ ਪਿਆਰੀ ਅੰਗੂਠੀ ਹੈ। ਕਿਤੇ ਸ਼ੋਰੂਮ 'ਚ ਲੈਣ ਜਾਓ।
बने बनाए ये लो और हाथ के हाथ बना दो।
ਇਹ ਦੇਖੋ, ਬਣੇ ਬਣਾਏ ਫਰੇਮ ਹੈ। ਦੇਖੋ, ਬਣੇ ਬਣਾਏ ਫਰੇਮ ਲਵੋ, ਜਿਹੜੀ ਤੁਹਾਨੂੰ ਅੰਗੂਠੀ ਪਸੰਦ ਹੈ, ਜਿਹੜਾ ਰਤਨ ਪਸੰਦ ਹੈ, ਉਹ ਰਤਨ ਇਹ 'ਚ ਜੜਾ ਲਓ। ਕਿੰਨਾ ਸੋਹਣਾ ਲੱਗਦਾ ਹੈ ਰਤਨ ਨਾ। ਮੈਨੂੰ ਰਤਨਾਂ ਦਾ ਬੜਾ ਸ਼ੌਂਕ ਹੈ, ਪਰ ਕਿੰਨੇ ਬੰਦਾ ਕਿੰਨੇ ਪਾਵੇ। ਇੱਕ ਤਾਂ ਪੰਡਤਾਂ ਨੇ ਸਾਡੇ ਵਹਿਮ ਬੜੇ ਪਾਏ ਪਏ ਆ, ਇਹ ਰਤਨ ਨਹੀਂ ਪਾਓ, ਇਹਦੇ ਨਾਲ ਇਦਾਂ ਰਤਨ ਪਾਉਣ ਨਾਲ ਇਦਾਂ ਹੋ ਜਾਂਦਾ, ਫਾਲਤੂ ਰਤਨ ਨਾ ਪਾਓ, ਕੁਛ ਨਾ ਕੁਛ ਵਹਿਮ। ਕਿੰਨੇ ਸਾਰੇ ਫਰੇਮ ਹੈ, ਬੰਦਾ ਕੋਈ ਵੀ ਫਰੇਮ ਲਾਈਕ ਕੋਈ ਵੀ ਅੰਗੂਠੀ ਜੜਾ ਸਕਦਾ ਇੱਥੇ। ਸਹੀ ਹੈ ਨਾ? ਪੈਂਡੇਟ ਬਣਾ ਰਹੇ, ਪੈਂਡੇਟ ਦੇ ਡਿਜ਼ਾਈਨ ਘੱਟ ਲੱਗੇ ਮੈਨੂੰ ਇੱਥੇ। It's it's which which name? What is the name of Methiard? Methiard. Methiard. Oh, thank you, thank you. <laughs> So he is making, ये बना रहे हैं, ये देखिए स्टोन्स, और काफ़ी अच्छा है। ਕੋ ਇਹਨੂੰ ਦੇਖੀ ਦੇਖੀ ਆਈ ਦੂਰ ਤੋਂ, ਮੈਨੂੰ ਲੱਗਿਆ ਤੁਲਸੀ ਮਾਲਾ ਹੈ, ਜਦ ਕਿ ਤੁਲਸੀ ਮਾਲਾ ਨਹੀਂ ਹੈ, ਇਹ ਪੱਥਰ ਹੀ I think. ਹਮ ਪੱਥਰ ਹੈ, ਮੈਨੂੰ ਲੱਗਿਆ ਤੁਲਸੀ ਮਾਲਾ ਹੈ, ਪੱਥਰ ਹੈ। ਲੱਗ ਤੁਲਸੀ ਮਾਲਾ ਲਿਖਾ ਰਿਹਾ ਪਰ ਹੈ ਪੱਥਰ ਹੈ। Finally it's time to bye bye ਕਹਿਣ ਦਾ ਆ ਚੁੱਕਿਆ ਹੈ। ਅੱਗੇ ਸਾਡੇ ਨਾਲ ਐਕਸਪਰਟ ਸੀਗੇ ਸਟੋਨ ਦੇ, ਜੈਮ ਸਟੋਨ ਦੇ, ਕਾਫੀ ਕੁਝ ਇੱਥੇ ਸਾਨੂੰ ਨਕਲੀ ਦਿਖਣ ਨੂੰ ਮਿਲਿਆ, ਬਹੁਤ ਕੁਛ ਦੇ ਹੈ ਹੀਗਾ ਕੁਛ, ਤੇ ਇਹ ਚੀਜ਼ ਥੋੜੀ ਜਿਹੀ ਅਜੀਬ ਲੱਗੀ। ਬਾਕੀ ਦੇਖਦੇ ਹਾਂ, ਜੋ ਇਹ ਸਾਡੇ ਨਾਲ ਐਕਸਪਰਟ ਬੰਦਾ, ਇਹ ਸਾਨੂੰ ਦੱਸੂਗਾ ਕਿ ਕਿਹੜੀ ਕਿਹੜੀ ਦੁਕਾਨ ਹੈ, ਕਿੱਥੋਂ ਕਿੱਥੋਂ ਕੀ ਕੀ ਲੈਣਾ ਹੈ। ਜੋ ਇਹਨੇ ਸਾਨੂੰ ਬਹੁਤ ਹੈਲਪ ਕੀਤੀ। ਤੋ ਹੁਣ ਆਪਾਂ Diamond ਦਾ ਦੇਖ ਚੁੱਕੇ ਹਾਂ। ਇੱਥੇ ਬਹੁਤ ਜ਼ਿਆਦਾ ਮਹਿੰਗਾਈ ਹੈ ਐਸ ਕੰਪੇਅਰ ਟੂ ਇੰਡੀਆ ਤੋਂ ਨਾ, ਥੋੜੀ ਮਹਿੰਗਾਈ ਮਹਿੰਗਾਈ ਇਹ ਥੋੜੀ ਜਿਹੀ ਹੋਵੇ, ਥੋੜੀ ਜਿਹੀ ਨਹੀਂ, ਡਬਲ ਤੋਂ ਵੀ ਟ੍ਰਿਪਲ ਪ੍ਰਾਈਸਸ ਹੈ। ਮਤਲਬ ਡਾਲਰਸ ਦੇ ਅਕੋਰਡਿੰਗਲੀ ਚਾਰ ਹਜ਼ਾਰ ਪੰਜ ਹਜ਼ਾਰ ਡਾਲਰ ਦਾ ਇੱਕ ਨਾਰਮਲ, ਜਿਹੜਾ ਕਿ ਸਾਨੂੰ ਆਪਣੀ ਉੱਥੋਂ ਸਟੋਨ ਮਾਰਕੀਟ ਤੋਂ ਬਹੁਤ ਸਸਤਾ ਮਿਲ ਜਾਂਦਾ ਹੈ। ਬਟ ਉਹ ਵੀ ਇਸ ਕਰਕੇ ਕਿਉਂਕਿ ਸਾਡੇ ਨਾਲ ਕੁਝ ਐਕਸਪਰਟ ਨੇ ਜਿਨ੍ਹਾਂ ਨੂੰ ਪਤਾ ਹੈ ਕਿੰਨੇ ਦਾ ਸਟੋਨ ਆਉਂਦਾ ਹੈ, ਇਸ ਕਰਕੇ। ਬਾਕੀ ਅਗਰ ਆਪਾਂ ਜਾਵਾਂਗੇ, ਆਪਾਂ ਵੀ ਲਟੋਵਾਂਗੇ, ਠੀਕ ਹੈ, ਕਿਉਂਕਿ ਸਾਨੂੰ ਪਛਾਣ ਨਹੀਂ ਹੈ ਸਟੋਨਾਂ ਦੀ। ਸਾਨੂੰ ਜੋ ਦੇ ਦੋ, ਆਪਾਂ ਚੁੱਪਚਾਪ ਥੋੜਾ ਜਿਹਾ ਵਜਾ ਕੇ ਦੇਖ ਕੇ ਪਛਾਣ ਲਾਂਗੇ। ਬਟ ਕੁਝ ਐਕਸਪਰਟ ਸਾਡੇ ਨਾਲ ਹੈ ਜਿਨ੍ਹਾਂ ਨੂੰ ਪਤਾ ਹੈ, ਜਿਨ੍ਹਾਂ ਨੇ ਅੱਜ ਜਿੱਥੇ ਕਹਿ ਰਹੇ ਸੀ ਕਿ ਡਬਲ ਰਿਫਲੈਕਸ਼ਨ Diamond ਦੀ ਅੱਛੀ ਨਹੀਂ ਹੁੰਦੀ ਹੈ, ਬੰਦੇ ਨੇ ਕਿਹਾ ਕਿ ਬਲੂ Diamond ਦੀ ਰਿਫਲੈਕਸ਼ਨ ਨਹੀਂ ਹੈ, ਜਦ ਕਿ ਬਲੂ Diamond ਰਿਫਲੈਕਸ਼ਨ ਸੀਗੀ। ਸੋ ਤੁਹਾਨੂੰ ਜੋ ਵਿਕ ਰਿਹਾ, ਜ਼ਰੂਰੀ ਨਹੀਂ ਉਹ ਸਹੀ ਹੋਵੇ, ਜਦ ਕਿ ਉਹਦੇ ਨਾਲ ਲਾਇਸੈਂਸ ਵੀ ਦਿਖਾ ਰਹੇ ਸੀਗੇ। ਤੋ ਇਹ ਹੈ ਹਾਲ ਇੰਡੋਨੇਸ਼ੀਆ ਦੇ। ਚਲੋ ਹੁਣ ਚੱਲਦੇ ਹਾਂ ਬਾਹਰ। ਵਧੀਆ ਲੱਗਾ ਮਾਰਕੀਟ ਘੁੰਮ ਕੇ, Asian market. Okay, bye bye. So ਆਪਾਂ ਦੇਖ ਚੁੱਕੇ ਹਾਂ ਇੰਡੋਨੇਸ਼ੀਆ ਦੀ GemMarket. ਹੁਣ ਅਸੀਂ ਕੁਝ ਖਾਣ ਪੀਣ ਜਾਵਾਂਗੇ। ਸਵੇਰ ਦਾ ਐਕਸਪੀਰੀਅੰਸ ਬਹੁਤ ਬੁਰਾ ਆ। ਸੋ ਆਪਾਂ ਇਹ ਹੈ GemMarket ਇੰਡੋਨੇਸ਼ੀਆ ਦੀ, ਆਪਣਾ ਜਕਾਰਤਾ ਦੀ। ਅਸੀਂ ਬਾਹਰ ਜਾ ਰਹੇ ਹਾਂ ਜਕਾਰਤਾ ਦੇ ਕੁਝ ਖਾਣ ਪੀਣ। ਔਰ ਇਹ ਰਹੀ ਸਾਡੀ ਆਊਟਸਾਈਡ ਮਾਰਕੀਟ ਜੈਮ ਸਟੋਨ ਦੇ, ਵੱਡੇ ਵੱਡੇ ਪੱਥਰ ਡੈਕੋਰੇਸ਼ਨ ਦੇ ਪੀਸ ਰੱਖੇ ਮਾਰਕੀਟ ਤੇ। ਹੁਣ ਆਪਾਂ ਦੂਜੀ ਮਾਰਕੀਟ ਚ ਆ ਗਿਆ ਜੈਮ ਸਟੋਨ ਦੀ ਦੇਖਣ ਵਾਸਤੇ। ਤੁਸੀਂ ਦੇਖ ਪਾ ਰਹੇ ਹੋ, ਇਹ ਵੀ ਜੈਮ ਸਟੋਨ ਦੀ ਮਾਰਕੀਟ ਹੈ, ਮੇ ਬੀ ਸਸਤੀ ਹੋਵੇ। ਇਹ ਦੇਖੋ, ਇਹ ਇਹ ਜਿਹੜਾ ਹੈਗਾ ਆ ਕੋਕੋਨਟ ਦੇ ਵਿੱਚੋਂ ਨਿਕਲਦਾ ਆ ਔਰ ਇਹਦੇ ਚ ਠਕ ਠਕ ਦੀ ਆਵਾਜ਼ ਵੀ ਆ ਰਹੀ ਹੈ।
Kalau mau lihat eh, coconut.
Coconut, <laughs> okay, this is a coconut.
Coconut dia.
So ਆਪਾਂ ਇਹ ਵਾਲੀ ਮਾਰਕੀਟ ਵੀ ਐਕਸਪਲੋਰ ਕਰ ਰਹੀ ਹੈ, ਮਾਰਕੀਟ ਐਕਸਪਲੋਰ ਕਰ ਰਹੀ ਹੈ। ਦੂਜੀ ਮਾਰਕੀਟ ਸੀਗੀ ਜੋ ਚ ਪਲਾਸਟਿਕ ਦਾ ਸਮਾਨ ਜ਼ਿਆਦਾ ਹੈ। ਪਲਾਸਟਿਕ ਦੀਆਂ ਜਿੱਦਾਂ ਫਰਸਟ ਹੈਂਡ ਕਾਪੀਜ਼ ਹੁੰਦੀਆਂ ਸਟੋਨਸ ਦੀਆਂ, ਉਹ ਬਣੀਆਂ ਪਈਆਂ ਸੀਗੀਆਂ। ਸਰ ਨਾਲ ਸੀਗੇ, ਇਸ ਲਈ ਪਤਾ ਲੱਗ ਗਿਆ, ਨਹੀਂ ਤਾਂ ਮੇਰੇ ਵਰਗੀ ਨੇ ਤਾਂ ਪੰਦਰਾਂ ਵੀ ਖਰੀਦ ਵੀ ਲੈਣੇ ਖੁਸ਼ੀ ਖੁਸ਼ੀ ਚ ਕਿ ਸਸਤਾ ਮਿਲਦਾ ਪਿਆ, ਸਸਤਾ ਮਿਲਦਾ ਪਿਆ ਚੱਕਰ 'ਚ। ਤੇ ਸਸਤੇ ਦੇ ਚੱਕਰ 'ਚ ਨਾ ਜਾਓ, ਐਕਸਪਰਟ ਬੰਦਾ ਫੜੋ ਜਿਹਨੂੰ ਸਟੋਨਸ ਦੀ, ਡਾਇਮੰਡਸ ਦੀ ਨੌਲੇਜ ਹੋਵੇ।
ਬਸ ਹੁਣ ਪਿਆਸ ਲੱਗੀ ਹੈ, ਪਾਣੀ ਪਿਲਾ ਦੇ ਕੋਈ ਬਸ ਮੈਨੂੰ। ਪੀਣ ਮਿਸ ਹੁਣ ਦਿਲ ਕਰਦੀ ਪਈ ਹੈ ਇੱਥੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਇੱਥੇ। ਦਸੰਬਰ ਚ ਗਰਮੀ ਚ ਆਈ ਹੈ।
Because you're vegan.
ਸੋ ਅਸੀਂ ਪਹੁੰਚ ਚੁੱਕੇ ਹਾਂ ਇੰਡੋਨੇਸ਼ੀਆ ਦੇ ਲੋਕਲ ਮਾਰਕੀਟ 'ਚ। ਇਹ ਹੈ ਮੂੰਗਫਲੀ, ਇਹ ਦੇਖੋ ਇੰਡੋਨੇਸ਼ੀਆ ਦਾ ਕੱਦੂ, ਔਰ ਇਹ ਦੇਖੋ ਚਕੋਤਰਾ। ਤੇ ਤਾਂ ਰੋਸਟ ਕਰਕੇ ਸ਼ਕਰਕੰਦੀ ਮਿਲਦੀ ਹੈ, ਜਿੱਦਾਂ ਸਟਰੀਟ ਸਟਰੀਟ 'ਚ ਮਿਲਦੀ ਹੈ। ਔਰ ਇਹ ਹੋ ਗਿਆ ਆਪਣਾ ਦਵਾਣਾ। ਨਵੰਬਰ ਦੇ ਮਹੀਨੇ 'ਚ ਤੁਹਾਨੂੰ ਅੰਬ ਵੀ ਮਿਲਣਗੇ। ਇਹ ਮੈਂਗੋਜ਼ ਵਿਕ ਰਹੇ ਆ, ਫਰੂਟਸ ਹੋ ਗਏ। ਬਾਕੀ ਤਾਂ ਐਗਜ਼ੌਟਿਕ ਫਰੂਟਸ ਆ ਜੋ ਬਾਹਰੋਂ ਵੀ ਮਿਲ ਜਾਂਦੇ ਆ, ਇਹਨਾਂ ਦਾ ਕੁਛ ਨਹੀਂ ਹੈ। ਬਟ ਕੱਦੂ ਬੜਾ ਯੂਨੀਕ ਲੱਗਾ ਮੈਨੂੰ। ਇਹ ਸ਼ਕਰਕੰਦੀ ਲਾਲ ਵਾਲੀ ਹੈ, ਇਹ ਕੱਦੂ ਹੈ, ਇਹ ਸਫੇਦ ਸ਼ਕਰਕੰਦੀ ਹੈ। ਬਾਕੀ ਚਾਕਲੇਟਸ ਹੋ ਗਈਆਂ, ਚੀਜ਼ ਹੋ ਗਈ। ਇਹ ਲੋ ਜੀ, ਛੈਣੇ ਛੂਣੇ ਵਜਾਣੇ ਵਜਾ ਲਓ। ਛੈਣੇ ਵਜਾਉਂਦੇ ਪਏ ਆ ਆਪਾਂ ਮਾਰਕੀਟ 'ਚ। ਐਂਡ ਇਹ ਦੇਖੋ, ਇਹ ਕਿਆ ਚੱਲਦਾ, Joye ਵਜਾ ਕੇ ਦਿਖਾਏਗਾ। ਓ local ice creams, local ice cream ਜਿਹਨੇ ਖਾਣੀ ਹੋਵੇ।
Susu in Indonesia.
This is handmade.
Susu is milk in Indonesia.
This is lemon, jackfruit, uh, dragon fruit. Oh, star fruit, imli, mangoes. Oh, soft one. Mangoes are soft and nice one. Apple. ਮੈਨੂੰ ਥੋੜੀ ਜੀ ਇੰਡੋਨੇਸ਼ੀਅਨ ਸਿਖਾਈ ਜਾ ਰਹੀ ਹੈ। Silakan ਵਾਹ means Place, ਇਧਰ ਆਓ।
No. No, it's silahkan.
Silakan,
No silang, silahkan.
Silakan,
Yes, that's okay. Kan is okay. Silahkan, sir.
Sri Lankan sir, please sir.
No, no.
I have bought up eggs.
Firing
ਸੋ ਮੇਰਾ ਆਖਰੀ ਦਿਨ ਜਕਾਰਤਾ ਦੇ ਵਿੱਚ। ਹੁਣ ਅਸੀਂ ਜਾ ਰਹੇ ਹਾਂ ਘਰ, ਕਿਉਂਕਿ ਦੋ ਤਿੰਨ ਦਿਨ ਦੇ ਲਈ ਅਸੀਂ ਆਏ ਸੀ। ਸਾਡਾ ਟੂਰ ਫਾਈਨਲੀ ਖਤਮ ਹੋ ਰਿਹਾ ਹੈ।
Thank you ya.
ਹੁਣ ਟਾਈਮ ਆ ਚੁੱਕਿਆ ਵਾਪਸ ਘਰ ਜਾਣ ਦਾ। Hati hati means be careful.
Yes. Be careful. That's lajur means lane.
Lane.
Sepeda means bicycle.
Okay.
So it means be careful with the bicycle lane.
Okay, be careful from the bicycle lane. Indonesia में भी मैंने ਇੱਕ ਇੰਡੋਨੇਸ਼ੀਆ ਚ ਨਾ ਹੁਣ ਇੱਕ ਹੋਰ ਨਵਾਂ ਸ਼ਬਦ ਸਿ- ਸਿੱਖਿਆ ਹੈ, ਜਿਹਦਾ ਨਾਮ ਹੈ ਸੁਸੂ। ਤੇ ਸੁਸੂ ਦਾ ਮਤਲਬ ਇੰਡੋਨੇਸ਼ੀਆ ਦੇ ਵਿੱਚ ਹੁੰਦਾ ਹੈ ਮਿਲਕ, ਔਰ ਸਾਡੇ ਉੱਥੇ ਦਾ ਮਤਲਬ ਕੀ ਹੁੰਦਾ ਹੈ, ਤੁਹਾਨੂੰ ਪਤਾ ਸਾਰਿਆਂ ਨੂੰ, ਦੱਸੋ ਮੈਨੂੰ। ਇੱਥੇ ਬ੍ਰਾਂਡ ਦਾ ਨਾਮ ਹੈ ਰਾਜਾ ਸੁਸੂ।
ਸੋ ਇਹ ਜੋ ਹੈਗੀ ਹੈ ਸਾਰੀ Indonesia ਦੀ StreetMarket ਹੈ, ਜਿੱਦਾਂ ਕਿ ਸਾਡੇ ਹੁੰਦਾ ਹੈ।
Yeah, yeah.
ਨਾਲ ਦੇ ਨਾਲ ਜਿੰਨੇ ਵੀ ਸਟਰੀਟ ਸਟੋਲ ਲੱਗੇ ਪਏ ਆ ਖਾਣ ਵਾਸਤੇ, ਪਾਣੀ and all that stuff, phone ਦੀ ਜਿਹੜੀ ਰਿਚਾਰਜ ਹੋ ਗਏ। ਤੇ ਇਸ ਸਮੇਂ ਅਸੀਂ ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਇੱਕ ਸਟੋਨ ਮਾਰਕੀਟ ਦੇ ਵਿੱਚ ਸੀਗੇ, ਜੋ ਕਿ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਬਾਹਰ ਸੀਗੀ। ਉਹਨੂੰ ਦੇਖ ਕੇ, ਐਕਸਪਲੋਰ ਕਰਕੇ ਹੁਣ ਅਸੀਂ ਜਾ ਰਹੇ ਸੀਗੇ ਨਵੀਂ ਮੰਜ਼ਿਲ ਦੀ ਤਰਫ, ਜਿੱਥੇ ਅਸੀਂ ਖਾਣਾ ਖਾਵਾਂਗੇ। ਕਿਨਾਰੇ ਕਿਨਾਰੇ ਤੇ ਫਰੂਟਸ ਦੀ ਸ਼ੋਪਸ ਹੈਗੀਆਂ, ਜੂਸ ਦੀ ਸ਼ੋਪ ਹੈਗੀਆਂ ਆ ਤੇ ਬਹੁਤ ਸਾਰੀ ਸ਼ੋਪਸ ਹੈਗੀਆਂ ਆ। ਲਾਈਟਸ ਜਗੀਆਂ ਕਿਉਂਕਿ ਥੋੜ੍ਹੀ ਜਿਹੀ ਸ਼ਾਮ ਹੋ ਗਈ ਹੈਗੀ ਹੈ।
ਤੇ ਉਹਦੇ ਤੋਂ ਤਾਂ ਮੇਨ ਸਿਟੀ ਤੇ ਜਿਹੜੇ ਹੈਗੇ ਆ ਸ਼ਿਫਟ ਹੋ ਗਏ ਹੈਗੇ ਆ। ਸ਼ਿਫਟ ਜਿਹਦੇ ਸਿਟੀ 'ਚ ਤੁਸੀਂ ਸ਼ਿਫਟ ਹੁੰਦੇ ਹੋ, ਵੱਡੀ ਵੱਡੀ ਬਿਲਡਿੰਗਸ ਵਗੈਰਾ ਆਫ ਕੋਰਸ ਸ਼ੋ ਹੋਣਾ ਸ਼ੁਰੂ ਹੋ ਜਾਂਦੀਆਂ ਆ।
Oh, okay.
ਟ੍ਰੈਫਿਕ ਅੱਜ ਥੋੜ੍ਹਾ ਘੱਟ ਸੀਗਾ, ਬਟ Joye ਕਹਿ ਰਿਹਾ ਸੀਗਾ ਕਿ because of ਅੱਜ ਵਰਕਿੰਗ ਟਾਈਮ ਹੈਗਾ ਤੇ ਇਸ ਲਈ ਥੋੜ੍ਹਾ ਜਿਹਾ ਹਜੇ ਟ੍ਰੈਫਿਕ ਘੱਟ ਚੱਲ ਰਿਹਾ ਹੈ। ਇੰਨਾ ਟ੍ਰੈਫਿਕ ਨਹੀਂ ਮਿਲਿਆ, ਬਟ ਬਹੁਤ ਜ਼ਿਆਦਾ ਸਾਫ਼ ਸੁਥਰੀ ਜਿਹੜੀ ਸੜਕਾਂ ਹੈ, ਲੋਕ ਬਹੁਤ ਅੱਛੇ ਤਰੀਕੇ ਨਾਲ ਟ੍ਰੈਫਿਕ ਰੂਲਸ ਜਿਹਨੂੰ ਹੈ ਫੋਲੋ ਕਰ ਰਿਹਾ। ਇਹ ਮੈਟਰੋ ਲਾਈਨ ਦੇ ਜਿਹੜੇ ਹੈਗੇ ਆ ਜਾਣ ਵਾਸਤੇ ਜਗ੍ਹਾ ਹੈਗੀ ਹੈ। ਜੋ ਇੱਕ ਸੁਣਾ ਰਿਹਾ ਸੀਗਾ ਕਿ ਜੋ ਜਕਾਰਤਾ ਹੈ, ਜਕਾਰਤਾ ਵਿੱਚ ਕ੍ਰਾਈਮ ਨਹੀਂ ਹੈ ਬਹੁਤ ਜ਼ਿਆਦਾ। ਕਦੇ ਕਦੇ ਬਹੁਤ ਇੱਕ ਵਾਰ ਇੱਥੇ ਸ਼ੂਟਿੰਗ ਹੋਈ ਸੀਗੀ, ਮਤਲਬ you know gun fire ਹੋਇਆ ਸੀਗਾ ਔਰ ਲੋਕ ਖੜੇ ਹੋ ਕੇ ਗਨ ਫਾਇਰ ਦੇਖ ਰਹੇ ਆ ਔਰ ਇੱਕ ਬੰਦਾ ਹੈਗਾ ਉਹ ਬਰਗਰ ਵੇਚ ਰਿਹਾ ਹੈਗਾ, ਉਹ ਸਟਿਲ ਬਰਗਰ ਵੇਚੀ ਜਾ ਰਿਹਾ ਔਰ ਸਾਰੇ ਦੇ ਸਾਰੇ ਗਨ ਫਾਇਰ ਦੇਖ ਰਹੇ, ਕੋਈ ਦੌੜ ਨਹੀਂ ਰਿਹਾ, ਬਚਾ ਨਹੀਂ ਰਿਹਾ। ਸੋ ਪਹਿਲੀ ਵਾਰ ਲੋਕਾਂ ਨੇ ਇੱਥੇ ਕ੍ਰਾਈਮ ਦੇਖਿਆ ਤੇ ਕ੍ਰਾਈਮ ਬਹੁਤ ਘੱਟ ਹੈ।
तो ये जो गाना ਆਪਾਂ ਸੁਣ ਰਹੇ ਹਾਂ,
This is flute
Flute.
Joye ਨੇ ਬਣਾਇਆ।
And I did it with uh,
I am impressed. ਹਾਂ, Joye ਟੈਲੈਂਟਡ ਨਿਕਲਿਆ ਬੰਦਾ ਹੈ। ਮਤਲਬ ਚਲੋ ਟੈਲੈਂਟਡ ਤਾਂ ਹਰ ਇਨਸਾਨ ਹੁੰਦਾ ਹੈ, ਪਰ ਆਪਣੇ ਟੈਲੈਂਟ ਨੂੰ ਪਛਾਣਨਾ ਸਭ ਤੋਂ ਵੱਡੀ ਗੱਲ ਹੁੰਦੀ ਹੈ। ਬਟ ਅੱਛਾ ਲੱਗਾ, ਬਹੁਤ ਪਿਆਰਾ ਮਿਊਜ਼ਿਕ ਹੈ। ਦੇਖੋ, Joye ਨੇ ਬਣਾਇਆ ਹੈ ਔਰ ਉਹ ਵੀ ਹਿੰਦੀ ਗਾਣੇ 'ਚ।
and all electronic.
Electronic.
ਯਾ, ਇੰਪ੍ਰੈਸਿਵ।
Uh, well, last two weeks I was uh, with my friends singing on my church.
Mm-hmm. So this is the one. ये गा रहे हैं।
Mana sih lihat?
ਇਹ ਇੰਡੋਨੇਸ਼ੀਆ ਦੀ ਜੇਲ੍ਹ ਹੈ, ਠੀਕ ਹੈ।
Lajur sepeda, bicycle line.
ਮੈਂ ਕਿਹਾ ਵੀ ਦਿਖਾ ਦਾਂ ਤੁਹਾਨੂੰ ਸਾਰਿਆਂ ਨੂੰ Indonesia ਦੀ ਜੇਲ੍ਹ ਕਿੱਦਾਂ ਦੀ ਦਿਖਦੀ ਹੈ।
Side side.
This is.
ਤੋ ਚਲੋ ਜੀ, ਜੈਮਸਟੋਨ ਦੀ ਮਾਰਕੀਟ ਦੇ ਬਾਰੇ ਬਹੁਤ ਗੱਲਾਂ ਹੋ ਗਈਆਂ। ਹੁਣ ਆਪਾਂ ਕੁਝ ਖਾਣ ਪੀਣ ਜਾ ਰਹੇ ਹਾਂ Joye ਦੇ ਕਰਕੇ। ਹੁਣ ਦੇਖੋ ਕੀ ਖਾਂਦੇ ਆ। I hope so.
ਤੇ ਇੱਦਾਂ ਦੀ ਹੋਰ ਵੀਡੀਓਜ਼ ਲਈ like, subscribe and share my channel. Thank you so much for watching.